ਸਾਥੀਓ, ਜੈ ਭੀਮ, ਜੈ ਭਾਰਤ। ਮੈਂ ਤੁਹਾਡੇ ਨਾਲ ਫੇਰ ਕੁਝ ਵਿਚਾਰ ਲੈ ਕੇ ਤੁਹਾਡੇ ਨਾਲ ਰੂਬਰੂ ਹੋਇਆ ਹਾਂ। ਗੱਲ ਕਰਦੇ ਹਾਂ ਪੰਜਾਬ ਸਰਕਾਰ ਦੀ ਕਿ ਪੰਜਾਬ ਸਰਕਾਰ ਜਿਹਨਾਂ ਜਿਹੜੀ ਕਿ ਇਸ ਵੇਲੇ ਆਮ ਆਦਮੀ ਪਾਰਟੀ ਦੇ ਨਾਲ ਅਸੀਂ ਸੰਬੋਧਨ ਕਰਦੇ ਹਾਂ, ਪੰਜਾਬ ਸਰਕਾਰ ਨੇ ਇੱਕ ਨਵੀਂ ਗੱਲ ਅੱਜ ਲੋਕਾਂ ਦੇ ਵਾਸਤੇ, ਪੰਜਾਬ ਦੇ ਲੋਕਾਂ ਦੇ ਵਾਸਤੇ ਇਹ ਕਹੀ ਹੈ ਕਿ ਅਸੀਂ ਪੈਂਹਠ ਲੱਖ ਪਰਿਵਾਰਾਂ ਨੂੰ ਦਸ ਲੱਖ ਤੱਕ ਦਾ ਜਿਹੜਾ ਸਿਹਤ ਬੀਮਾ ਆ, ਉਹਦੇ ਵਿੱਚ ਕਵਰ ਕਰਨਾ ਆ। ਠੀਕ ਹੈ, ਸਾਨੂੰ ਖੁਸ਼ੀ ਹੈ ਕਿ ਸਰਕਾਰ ਕੋਈ ਪਾਲਿਸੀ ਬਣਾਉਂਦੀ ਹੈ, ਪਰ ਸਰਕਾਰ ਦੀ ਇਸ ਪਾਲਿਸੀ ਤੇ ਵੀ ਸਾਨੂੰ ਉਨਾ ਹੀ ਸ਼ੰਕਾ ਆ, ਉਨਾ ਹੀ ਸੰਦੇਹ ਆ, ਜਿੰਨਾ ਉਹਨਾਂ ਦੇ ਪਹਿਲਾਂ ਕੀਤੇ ਹੋਏ ਚੁਣਾਵੀ ਵਾਅਦਿਆਂ ਦੇ ਉੱਤੇ ਆ। ਥੋੜ੍ਹਾ ਜਿਹਾ ਪਿੱਛੇ ਚੱਲ ਜਾਈਏ ਆਪਾਂ ਕਿ ਸਰਕਾਰ ਨੇ ਕਿਹਾ ਸੀ, ਇਹ ਵੋਟਾਂ ਤੋਂ ਪਹਿਲਾਂ ਦੀ ਗੱਲ ਹੈ, ਚੁਣਾਵੀ ਵਾਅਦੇ ਤੋਂ ਪਹਿਲਾਂ ਦੀ ਗੱਲ, ਕਿ ਜਦੋਂ ਅਸੀਂ ਵੋਟਾਂ ਲੈਣੀਆਂ, ਸਰਕਾਰ ਨੇ ਕਿਹਾ ਕਿ ਅਠਾਰਾਂ ਸਾਲ ਤੋਂ ਉੱਪਰ ਜਿਹੜੀ ਵੀ ਲੜਕੀ ਆ, ਸਾਡੀ ਧੀ ਭੈਣ ਆ, ਸਾਡੀ ਮਾਂ ਆ, ਅਸੀਂ ਉਹਨੂੰ ਇੱਕ ਹਜ਼ਾਰ ਰੁਪਈਆ ਦੇਵਾਂਗੇ। ਅੱਜ ਸਾਢੇ ਤਿੰਨ ਸਾਲ ਬੀਤ ਗਏ ਆ, ਸਾਢੇ ਸਾਢੇ ਤਿੰਨ ਸਾਲਾਂ ਦੇ ਵਿੱਚ ਸਰਕਾਰ ਨੂੰ ਅਜੇ ਤੱਕ ਚੇਤਾ ਨਹੀਂ ਆਇਆ ਹਜ਼ਾਰ ਰੁਪਏ ਦਾ। ਠੀਕ ਹੈ, ਤਾਂ ਅੱਗੇ ਨਵੀਂ ਪਾਲਿਸੀ ਲਿਆਏ ਕਿ ਅਸੀਂ ਆਹ ਦਵਾਂਗੇ, ਤਾਂ ਇਸ ਕਰਕੇ ਸ਼ੰਕਾ ਪੈਦਾ ਹੋਣੀ ਤਾਂ ਸੁਭਾਵਿਕ ਹੀ ਹੈ। ਥੋੜ੍ਹਾ ਜਿਹਾ ਹੋਰ ਪਿੱਛੇ ਚੱਲ ਜਾਈਏ ਆਪਾਂ ਵੀ, ਸਰਕਾਰ ਨੇ ਉਦੋਂ ਵੀ ਕਿਹਾ ਸੀ ਬਣਾਉਣ ਤੋਂ ਪਹਿਲਾਂ ਕਿ ਬਈ ਅਸੀਂ ਤੁਹਾਡੇ ਨਾਲ ਪੰਜਾਬ ਦੇ ਜਿਹੜੇ ਸਿਆਣੇ ਬਜ਼ੁਰਗ ਆ, ਅਸੀਂ ਉਹਨਾਂ ਨੂੰ ਪੱਚੀ ਸੌ ਰੁਪਈਆ ਪੈਨਸ਼ਨ ਦਵਾਂਗੇ। ਪੰਦਰਾਂ ਸੌ ਤੋਂ ਪੱਚੀ ਸੌ ਹੋ ਗਈ। ਲੋਕਾਂ ਨੂੰ ਇਹ ਵੀ ਬੜਾ ਚੰਗਾ ਲੱਗਾ ਉਸ ਟਾਈਮ ਦੇ ਉੱਤੇ ਕਿ ਲੈ ਵੀ ਆਹ ਤਾਂ ਬੜੀ ਵਧੀਆ ਗੱਲ ਹੋ ਰਹੀ ਹੈ, ਸਾਨੂੰ ਹਜ਼ਾਰ ਰੁਪਇਆ ਵੀ ਮਿਲਣਾ, ਸਾਨੂੰ ਪੱਚੀ ਸੌ ਰੁਪਇਆ ਪੈਨਸ਼ਨ ਵੀ ਮਿਲ ਜਾਣੀ ਹੈ। ਪਰ ਨਤੀਜਾ ਕੀ ਨਿਕਲਿਆ? ਸਾਢੇ ਤਿੰਨ ਸਾਲਾਂ ਦੇ ਵਿੱਚ ਸਰਕਾਰ ਨੂੰ ਆਪਣੇ ਬਜ਼ੁਰਗਾਂ ਦੀ ਯਾਦ ਨਹੀਂ ਆਈ, ਵਿਧਵਾ ਭੈਣਾਂ ਦੀ ਯਾਦ ਨਹੀਂ ਆਈ, ਤਾਂ ਜਿਨ੍ਹਾਂ ਨੂੰ ਅਠਾਰਾਂ ਸਾਲ ਤੋਂ ਉੱਪਰ ਹਜ਼ਾਰ ਰੁਪਇਆ ਦੇਣਾ ਸੀ ਉਹਨਾਂ ਦੀ ਯਾਦ ਨਹੀਂ ਆਈ, ਤਾਂ ਹੁਣ ਸਿਹਤ ਦੇ ਬਾਰੇ ਚ ਜਾਣਾ ਯਾਦ ਆ ਗਈ। ਤਾਂ ਇਸ ਕਰਕੇ ਮੇਰੇ ਵੀਰੋ, ਇਹ ਸੰਦੇਹ ਪੈਦਾ ਹੁੰਦਾ, ਸ਼ੱਕ ਪੈਦਾ ਹੁੰਦਾ ਕਿ ਸਰਕਾਰ ਦੀ ਕਹਿਣੀ ਕਥਨੀ ਦੇ ਵਿੱਚ ਬਹੁਤ ਫਰਕ ਹੈ, ਜ਼ਮੀਨ ਆਸਮਾਨ ਦਾ ਫਰਕ ਹੈ। ਅਸੀਂ ਤਾਂ ਕਹਿੰਦੇ ਆ ਕਿ ਲੋਕਾਂ ਨੇ, ਪੰਜਾਬ ਦੇ ਲੋਕਾਂ ਨੇ ਪਿਛਲੀਆਂ ਸਰਕਾਰਾਂ ਤੋਂ ਦੁਖੀ ਹੋ ਕੇ ਇਹਨਾਂ ਨੂੰ ਵੋਟਾਂ ਪਾਈਆਂ, ਬਦਲਾਵ ਲਿਆਂਦਾ, ਬਦਲਾਵ ਦੀ ਹਨੇਰੀ ਲਿਆਂਦੀ, ਤੂਫਾਨ ਲਿਆਂਦਾ। ਲੇਕਿਨ ਉਸ ਤੂਫਾਨ ਦੇ ਵਿੱਚੋਂ ਨਿਕਲਿਆ ਕੀ?
ਕੁਝ ਵੀ ਨਹੀਂ ਨਿਕਲਿਆ। ਜਦੋਂ ਮੈਨੂੰ ਯਾਦ ਆ, ਜਦੋਂ ਕੈਪਟਨ ਅਮਰਿੰਦਰ ਸਿੰਘ ਜੀ ਦੀ ਸਰਕਾਰ ਸੀ, congress ਦੀ ਸਰਕਾਰ ਸੀ, ਤਾਂ ਕੈਪਟਨ ਅਮਰਿੰਦਰ ਸਿੰਘ ਜੀ ਨੇ ਲੋਕਾਂ ਦੇ ਨਾਲ ਵਾਅਦਾ ਕੀਤਾ ਸੀ ਔਰ ਗੁਟਕਾ ਸਾਹਿਬ ਦੇ ਉੱਤੇ ਹੱਥ ਰੱਖ ਕੇ ਵਾਅਦਾ ਕੀਤਾ ਸੀ ਕਿ ਮੈਂ ਤਾਂ ਇਹ ਦੋ ਹਫ਼ਤਿਆਂ ਦੇ ਵਿੱਚ ਹੀ ਖਤਮ ਕਰ ਦੂੰ, ਕਿ ਚਾਰ ਦਿਨਾਂ 'ਚ ਜਾਂ ਚਾਰ ਹਫ਼ਤਿਆਂ 'ਚ ਖਤਮ ਕਰ ਦੂੰ। ਲੇਕਿਨ ਉਹਦਾ ਨਤੀਜਾ ਕੀ ਨਿਕਲਿਆ? ਲੋਕਾਂ ਨੇ ਉਹਨਾਂ ਤੇ ਵਿਸ਼ਵਾਸ ਕੀਤਾ, ਸਰਕਾਰ ਵੀ ਬਣਾਈ, ਲੇਕਿਨ ਉਹਨਾਂ ਨੇ ਆਪਣਾ ਵਾਅਦਾ ਪੂਰਾ ਨਹੀਂ ਕੀਤਾ ਔਰ ਨਤੀਜਾ ਕੀ ਨਿਕਲਿਆ, ਇਹ ਤੁਹਾਨੂੰ ਸਾਰਿਆਂ ਨੂੰ ਹੀ ਪਤਾ ਹੈ। ਤੇ ਅੱਜ ਕੈਪਟਨ ਅਮਰਿੰਦਰ ਸਿੰਘ ਜੀ ਕਿੱਥੇ ਬੈਠੇ ਆ? ਇੱਕ ਪਾਸੇ ਦੂਜੀ ਪਾਰਟੀ 'ਚ ਜਾ ਕੇ, ਇੱਕ ਕਿਸੇ ਮਕਾਨ ਦੇ ਕਿਸੇ ਨੁੱਕੜ ਜਿਹੀ ਦੇ ਵਿੱਚ ਜਾ ਕੇ ਉਹ ਸਦਾ ਦੇ ਲਈ ਅਲੋਪ ਹੀ ਹੋ ਗਏ ਆ। ਹੁਣ ਉਹ ਕਦੀ ਬੜਕੇ ਹੀ ਨਹੀਂ, ਕਦੀ ਬੋਲੇ ਹੀ ਨਹੀਂ। ਠੀਕ ਹੈ? ਸੋ ਮੇਰੇ ਕਹਿਣ ਦਾ ਮਤਲਬ, ਮੈਂ ਉਦਾਹਰਣ ਕਿਉਂ ਦਿੱਤੀ ਆ ਕਿ ਲੋਕ ਸਭ ਕੁਝ ਜਾਣਦੇ ਹੁੰਦੇ ਆ, ਦੇਖਦੇ ਵੀ ਹੁੰਦੇ ਆ, ਪਰ ਉਹ ਮਜਬੂਰ ਔਰ ਬੇਵਸ ਹੁੰਦੇ ਆ। ਮੈਂ ਤੁਹਾਨੂੰ ਯਾਦ ਕਰਾਉਣਾ ਚਾਹੁੰਦਾ ਕਿ ਬਾਬਾ ਸਾਹਿਬ ਅੰਬੇਡਕਰ ਜੀ ਨੂੰ ਇੱਕ ਵਾਰ ਮੌਕਾ ਮਿਲਿਆ ਸੀਗਾ ਔਰ ਉਹਨਾਂ ਨੇ ਇਤਿਹਾਸ ਬਦਲ ਕੇ ਰੱਖ ਦਿੱਤਾ ਸੀ। ਉਹਨਾਂ ਨੇ ਇਸ ਦੇਸ਼ ਦਾ ਸੰਵਿਧਾਨ ਬਣਾ ਕੇ ਇਸ ਦੇਸ਼ ਦੇ ਅੰਦਰ ਲਾਗੂ ਕਰਕੇ ਦਿਖਾਤਾ ਸੀਗਾ। ਇੱਕੋ ਹੀ ਵਾਰ ਮੌਕਾ ਮਿਲਿਆ ਸੀਗਾ। ਔਰ ਤੁਹਾਨੂੰ ਇਹ ਵੀ ਯਾਦ ਹੋਏਗਾ ਕਿ ਪੰਜਾਬ ਦੇ ਅੰਦਰ ਕੈਪਟਨ ਅਮਰਿੰਦਰ ਸਿੰਘ ਜੀ ਨੂੰ ਜਦੋਂ ਗੱਦੀ ਤੋਂ ਲਾਹਿਆ, ਤਾਂ ਸਰਦਾਰ ਚਰਨਜੀਤ ਸਿੰਘ ਚੰਨੀ ਜੀ ਨੂੰ ਤਿੰਨ ਮਹੀਨਿਆਂ ਦੇ ਲਈ, ਸੌ ਦਿਨਾਂ ਦੇ ਲਈ ਸਰਕਾਰ ਬਣਾਉਣ ਦਾ ਮੌਕਾ ਮਿਲਿਆ ਸੀ। ਉਸ ਬੰਦੇ ਨੇ ਆਪਣੀ ਕਾਬਲੀਅਤ ਨੂੰ ਸਾਬਿਤ ਕਰਤਾ ਔਰ ਆਪਣੇ ਚੰਮ ਦੀਆਂ ਚਲਾ ਕੇ ਦਿਖਾਤੀਆਂ ਕਿ ਸੌ ਦਿਨਾਂ ਦੇ ਵਿੱਚ ਉਹਨਾਂ ਨੇ ਉਹ ਕੰਮ ਕਰਕੇ ਦਿਖਾਤਾ ਜਿਹੜਾ ਅੱਜ ਸਾਢੇ ਤਿੰਨ ਸਾਲ ਦੀ ਸਰਕਾਰ ਵੀ ਨਹੀਂ ਹਜੇ ਤੱਕ ਕਰ ਸਕੀ। ਤਾਂ ਇਹ ਛੋਟੀ ਜਿਹੀ ਗੱਲ ਹੈ ਕਿ ਉਸ ਬੰਦੇ ਨੂੰ, ਉਸ ਸ਼ਡਿਊਲ ਕਾਸਟ ਆਦਮੀ ਨੂੰ ਸੌ ਦਿਨਾਂ ਦਾ congress ਪਾਰਟੀ ਨੇ, ਸਾਡੀ ਪਾਰਟੀ ਨੇ ਮੌਕਾ ਦਿੱਤਾ, ਤਾਂ ਉਸ ਵਿਅਕਤੀ ਨੇ ਸੌ ਦਿਨਾਂ ਦੇ ਵਿੱਚ ਉਹ ਸਾਰਾ ਕਰਮ ਕਰਕੇ ਦਿਖਾਇਆ, ਜਿਸ ਦੇ ਨਤੀਜੇ ਵਜੋਂ ਸਾਡੇ Jalandhar ਦੇ ਭਾਈਚਾਰਕ ਲੋਕਾਂ ਨੇ, ਸਾਰਿਆਂ ਨੇ ਸਮੂਹਿਕ ਤੌਰ ਤੇ ਇਕੱਠੇ ਹੋ ਕੇ ਉਹਨਾਂ ਨੂੰ Jalandhar ਪਾਰਲੀਮੈਂਟ ਦਾ ਮੈਂਬਰ ਬਣਾਇਆ। ਸੋ ਇਸ ਕਰਕੇ ਮੇਰੇ ਵੀਰੋ, ਮੈਂ ਇਹ ਗੱਲਾਂ ਕਿਉਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ? ਸਰਕਾਰ ਕਰਦੀ ਆ, ਠੀਕ ਆ। ਸਰਕਾਰ ਨੇ ਤਾਂ ਇਹ ਵੀ ਕਿਹਾ ਸੀਗਾ ਕਿ ਜਦੋਂ ਸਾਡੀ ਸਰਕਾਰ ਬਣ ਗਈ ਤੇ ਅਸੀਂ ਜਿਹੜਾ ਨਸ਼ਾ ਆ ਉਹ ਖਤਮ ਕਰ ਦਾਂਗੇ। ਤਿੰਨ ਮਹੀਨੇ ਵੀ ਨਿਕਲ ਗਏ, ਉਸ ਤੋਂ ਬਾਅਦ ਜੂਨ ਵੀ ਨਿਕਲ ਗਿਆ, ਜੁਲਾਈ ਵੀ ਸਮਝ ਲਓ ਨਿਕਲਣ ਵਾਲਾ ਆ, ਲੇਕਿਨ ਨਸ਼ਾ ਤਾਂ ਕਿਤੇ ਨਹੀਂ ਖਤਮ ਹੋਇਆ। ਨਸ਼ਾ ਅੱਜ ਵੀ ਵਿਕਦਾ ਪਿਆ। ਹੁਣ ਉਹ ਤਾਂ ਸਰਕਾਰਾਂ ਨੇ ਦੇਖਣਾ ਕਿ ਵੇਚਣ ਵਾਲੇ ਕੌਣ ਆ, ਉਹ ਵਪਾਰੀ ਕੌਣ ਆ, ਤੇ ਇਹ ਨਸ਼ਾ ਪੰਜਾਬ 'ਚ ਆ ਕਿਵੇਂ ਰਿਹਾ, ਇਹਨੂੰ ਵੇਚ ਕੌਣ ਰਿਹਾ। ਇਹ ਤਾਂ ਭਾਈ ਜਿਨ੍ਹਾਂ ਦੇ ਕੋਲ ਦੋ ਦੋ ਸੌ ਬੰਦਾ ਸਿਕਿਉਰਿਟੀ ਦਾ ਆ ਤੇ ਜਿਨ੍ਹਾਂ ਦੀ ਮਿਨਿਸਟਰੀ ਆ, ਇਹ ਤਾਂ ਹੁਣ ਉਹੀ ਦੱਸ ਸਕਦੇ ਆ। ਗਰੀਬ ਮਾਤੜ ਆਦਮੀ ਨੇ ਕੀ ਦੱਸਣਾ? ਇਸ ਕਰਕੇ ਲੋਕ ਸਭ ਕੁਝ ਦੇਖਦੇ ਹੁੰਦੇ ਆ, ਸਭ ਕੁਝ ਜਾਣਦੇ ਆ। ਇੱਕ ਗੱਲ ਜ਼ਰੂਰ ਆ ਕਿ ਸਾਡੇ ਮਾਣਯੋਗ ਮੁੱਖ ਮੰਤਰੀ ਸਾਹਿਬ ਚੁਟਕਲੇ ਬਹੁਤ ਸੋਹਣੇ ਸੁਣਾਉਂਦੇ ਆ, ਤਾਂ ਸਟੇਜਾਂ ਦੇ ਉੱਤੇ ਕਹਾਣੀ ਵੀ ਬਹੁਤ ਸੋਹਣੀ ਸੁਣਾ ਕੇ ਸਟੇਜ ਬੰਨ੍ਹ ਦਿੰਦੇ ਆ, ਔਰ ਜਦੋਂ ਕਿਤੇ ਉਹ ਮੂਡ ਦੇ ਵਿੱਚ ਆਉਣ ਤਾਂ ਫਿਰ ਉਹ ਭੰਗੜਾ ਵੀ ਬਹੁਤ ਸੋਹਣਾ ਪਾਉਂਦੇ ਆ। ਕਿਉਂਕਿ ਦੇਖੋ, ਜਦੋਂ ਕਿਸੇ ਨੂੰ ਤਖਤ ਦਾ ਮਾਲਕ ਬਣਾਤਾ ਜਾਏ, ਕਿਸੇ ਨੂੰ ਸਰਕਾਰ ਬਣਾਉਣ ਦਾ ਮੌਕਾ ਦਿੱਤਾ ਜਾਏ, ਨੋ ਡਾਊਟ ਕਿ ਉਹਨਾਂ ਨੇ ਮਿਹਨਤ ਬਹੁਤ ਕੀਤੀ, ਰੱਜ ਕੇ ਮਿਹਨਤ ਕੀਤੀ, ਲੋਕਾਂ ਨੇ ਉਹਨਾਂ ਨੂੰ ਐਮਪੀ ਵੀ ਬਣਾਇਆ ਤੇ ਮੁੱਖ ਮੰਤਰੀ ਦਾ ਤਾਜ ਵੀ ਉਹਨਾਂ ਦੇ ਸਿਰ ਤੇ ਸਜਾਇਆ, ਤਾਂ ਖੁਸ਼ੀ ਦੇ ਵਿੱਚ ਵੀ ਬੰਦੇ ਨੇ ਭੰਗੜੇ ਤਾਂ ਪਾਣੇ ਹੀ ਹੁੰਦੇ ਆ, ਹਨਾ? ਤਾਂ ਇਹ ਭੰਗੜੇ ਸਦੀਵੀ ਤਾਂ ਹੀ ਪੈ ਸਕਦੇ ਆ ਜਿਨ੍ਹਾਂ ਲੋਕਾਂ ਨੇ ਤੁਹਾਨੂੰ ਭੰਗੜਾ ਪਾਉਣ ਦੇ ਲਾਇਕ ਤੁਹਾਨੂੰ ਬਣਾਇਆ, ਜਿਨ੍ਹਾਂ ਨੇ ਇਸ ਪੰਜਾਬ ਦੇ ਤਖਤ ਦਾ ਮਾਲਿਕ ਤੁਹਾਨੂੰ ਬਣਾਇਆ। ਜੇਕਰ ਤੁਸੀਂ ਇਸ ਤਖਤ ਦੀ ਲਾਜ ਨਾ ਰੱਖ ਸਕੀ ਤਾਂ ਫਿਰ ਯਾਦ ਰੱਖਿਓ, ਜਦੋਂ ਪਰਮਾਤਮਾ ਕਿਸੇ ਨੂੰ ਅਰਸ਼ ਦੇ ਉੱਤੇ ਬਿਠਾਉਂਦਾ ਤਾਂ ਫਿਰ ਉਹ ਫਰਸ਼ ਤੇ ਬਿਠਾਉਣ ਦੇ ਲਈ ਜ਼ਿਆਦਾ ਸਮਾਂ ਨਹੀਂ ਲਗਾਉਂਦਾ। ਇਸ ਕਰਕੇ ਸਾਡੀ ਤੁਹਾਨੂੰ ਮੁੱਖ ਮੰਤਰੀ ਸਾਹਿਬ, ਸਾਡੀ ਤੁਹਾਨੂੰ ਇਹੀ ਨਿਮਰਤਾ ਤੇ ਸਤਿਕਾਰ ਸਹਿਤ ਬੇਨਤੀ ਆ, ਤੁਹਾਡੀ ਪੂਰੀ ਟੀਮ ਨੂੰ ਵੀ ਸਾਡੀ ਨਿਮਰਤਾ ਤੇ ਸਤਿਕਾਰ ਸਹਿਤ ਬੇਨਤੀ ਆ ਕਿ ਜਿਹੜੇ ਤੁਸੀਂ ਪੁਰਾਣੇ ਵਾਅਦੇ ਕੀਤੇ ਆ, ਤੁਸੀਂ ਉਹ ਤਾਂ ਪੂਰਾ ਕਰੋ। ਤੁਸੀਂ ਦੇਖੋ, ਤੁਸੀਂ ਇੱਥੇ ਰਾਜ ਸਭਾ ਤੋਂ ਤੁਸੀਂ ਇੱਥੋਂ ਐਮਪੀ ਬਣਾ ਕੇ ਭੇਜੇ, ਤੁਸੀਂ ਮੈਨੂੰ ਦੱਸੋ ਕਿ ਤੁਸੀਂ ਇਹਨਾਂ ਦੇ ਵਿੱਚੋਂ ਕਿੰਨੇ ਸ਼ਡਿਊਲ ਕਾਸਟ ਰਾਜ ਸਭਾ ਦੇ ਵਿੱਚ ਮੈਂਬਰ ਬਣਾ ਕੇ ਭੇਜੇ? ਕੀ ਤੁਹਾਨੂੰ ਪੰਜਾਬ ਦੇ ਅਠੱਤੀ ਪਰਸੈਂਟ ਲੋਕ ਜਿਹੜੇ ਸ਼ਡਿਊਲ ਕਾਸਟ ਆ, ਜਿਨ੍ਹਾਂ ਦੀਆਂ ਵੋਟਾਂ, ਕੀ ਤੁਹਾਨੂੰ ਉਹਨਾਂ ਨੇ ਵੋਟਾਂ ਨਹੀਂ ਪਾਈਆਂ? ਤੁਹਾਨੂੰ ਉਹਨਾਂ ਨੇ ਇਸ ਤਖਤ ਦਾ ਮਾਲਕ ਨਹੀਂ ਬਣਾਇਆ? ਪਰ ਤੁਸੀਂ ਕੀ ਕੀਤਾ? ਤੁਸੀਂ ਫੋਟੋਆਂ ਜ਼ਰੂਰ ਲਾਤੀਆਂ, ਬਾਬਾ ਸਾਹਿਬ ਦੀ ਫੋਟੋ ਲਾਤੀ, ਪਰ ਬਾਬਾ ਸਾਹਿਬ ਦੇ ਨਾਂ ਤੇ ਤੁਹਾਨੂੰ ਮੁੜ ਤੋਂ ਵੋਟ ਨਹੀਂ ਮਿਲਣੀ ਜੇ ਤੁਹਾਡੇ ਇਹੀ ਕਰਮ ਰਹੇ। ਤੁਸੀਂ ਪਚਾਸੀਵੀਂ ਸੋਧ ਅਜੇ ਤੱਕ ਨਹੀਂ ਲਾਗੀ ਲਾਗੂ ਕੀਤੀ। ਪੰਜਾਬ ਦੇ ਵਿੱਚ ਇੰਨੀਆਂ ਕਿੰਨੀਆਂ ਸੀਟਾਂ ਆ, ਕਿੰਨੀਆਂ ਨੌਕਰੀਆਂ, ਕਿੰਨੇ ਬੈਕਲੌਗ ਆ ਜਿਹੜੇ ਪੂਰੇ ਕਰਨ ਵਾਲੇ ਆ, ਤੁਹਾਡਾ ਉਧਰ ਦਾ ਧਿਆਨ ਹੀ ਨਹੀਂ ਜਾ ਰਿਹਾ। ਹੁਣ ਤੁਸੀਂ ਪਚਾਸੀ ਕਰੋੜ ਰੁਪਈਆ ਲੈ ਲਿਆ।
ਪੰਜਾਬ ਦੇ ਵਾਸਤੇ। ਇਸ ਕਰਕੇ ਮੈਂ ਤੁਹਾਨੂੰ ਇਹ ਬੇਨਤੀ ਕਰਨਾ ਚਾਹੁੰਦਾ ਕਿ ਤੁਸੀਂ ਇਹ ਵੀ ਵਾਅਦਾ ਕੀਤਾ ਸੀ ਕਿ ਅਸੀਂ ਸਾਰਾ ਕਰਜ਼ਾ ਵੀ ਲਾਹਵਾਂਗੇ ਔਰ ਅਸੀਂ ਇਹਦਾ ਵਿਆਜ ਵੀ ਮੋੜਾਂਗੇ। ਨਾ ਤੁਸੀਂ ਕੋਈ ਵਿਆਜ ਮੋੜਿਆ, ਨਾ ਤੁਸੀਂ ਕੋਈ ਕਰਜ਼ਾ ਮੋੜਿਆ। ਉਲਟਾ ਕਰਜ਼ਾ ਪੰਜਾਬ ਦੇ ਲੋਕਾਂ ਤੇ ਹਰ ਸਾਲ ਲੈ ਲੈ ਕੇ, ਹਰ ਸਾਲ ਲੈ ਲੈ ਕੇ ਤੁਸੀਂ ਚੜ੍ਹਾਈ ਜਾ ਰਹੇ ਆ। ਲੋਕ ਦੇਖਦੇ ਹੀ ਆ, ਠੀਕ ਹੈ ਨਾ? ਇਸ ਕਰਕੇ ਸਾਡੀ ਤੁਹਾਨੂੰ ਇਹ ਅਪੀਲ ਹੈ ਕਿ ਹੁਣ ਵੀ ਤੁਸੀਂ ਜੋ ਕਰਮ ਕਰਨਾ ਉੱਤੇ ਪੂਰੇ ਉਤਰਿਓ। ਇਹ ਨਾ ਹੋਵੇ ਕਿ ਇਹ ਵੀ ਤੁਹਾਡਾ ਬਾਕੀ ਗੱਲਾਂ ਵਾਂਗੂ ਇਹ ਵੀ ਸ਼ਗੂਫਾ ਹੀ ਹੋਵੇ। ਲੋਕ ਸਭ ਕੁਝ ਜਾਣਦੇ ਆ, ਲੋਕ ਸਭ ਕੁਝ ਪਰਖ ਕਰਦੇ ਪਏ ਆ। ਇਹ ਨਾ ਹੋਵੇ ਕਿ ਤਰਨ ਤਾਰਨ ਦੀ ਜਿਹੜੀ ਸੀਟ ਖਾਲੀ ਹੋਈ ਆ, ਉੱਥੇ ਵੋਟਾਂ ਹੋਣੀਆਂ ਛੇ ਮਹੀਨੇ ਦੇ ਅੰਦਰ। ਹਜੇ ਚਲੋ ਸੈਂਟਰਲ ਦੀ ਸੀਟ ਖਾਲੀ ਨਹੀਂ ਹੋਈ, ਹੋ ਸਕਦਾ ਕੱਲ੍ਹ ਨੂੰ ਉਹ ਵੀ ਖਾਲੀ ਹੋ ਜਾਏ, ਉੱਥੇ ਵੀ ਵੋਟਾਂ ਪੈਣ, ਤਾਂ ਅਸੀਂ ਇਹ ਲੋਕਾਂ ਨੂੰ ਭਰਮਾ ਲਈਏ। ਹੁਣ ਉਹ ਗੱਲਾਂ ਨਹੀਂ ਹੋਣੀਆਂ। ਇਸ ਕਰਕੇ ਲੋਕਾਂ ਦੇ ਦਿਮਾਗ 'ਚ ਹੁਣ ਦੋ ਹਜ਼ਾਰ ਸਤਾਈ ਘੁੰਮਦੀ ਆ, ਉਹਨੂੰ ਧਿਆਨ 'ਚ ਜ਼ਰੂਰ ਰੱਖਿਓ। ਜ਼ਿਆਦਾ ਕੁਝ ਨਾ ਕਹਿੰਦਾ ਹੋਇਆ ਮੈਂ ਆਪ ਜੀ ਦੇ ਕੋਲੋਂ ਇਜਾਜ਼ਤ ਮੰਗਦਾ ਹਾਂ ਔਰ ਆਪਣੇ ਪੰਜਾਬ ਦੇ ਲੋਕਾਂ ਨੂੰ ਔਰ ਬਾਹਰ ਰਹਿੰਦੇ ਦੇਸ਼ਾਂ ਵਿਦੇਸ਼ਾਂ ਦੇ ਲੋਕਾਂ ਨੂੰ ਵੀ ਇਹ ਅਪੀਲ ਕਰਦਾ ਕਿ ਜੇਕਰ ਇਸ ਮੇਰੀ ਗੱਲ ਦੇ ਵਿੱਚ ਤੁਹਾਨੂੰ ਦਮ ਲੱਗਦਾ, ਕੋਈ ਲਿਆਕਤ ਵਾਲੀ ਗੱਲ ਲੱਗੀ, ਕੋਈ ਸੱਚਾਈ ਵਾਲੀ ਗੱਲ ਲੱਗੀ, ਤਾਂ ਮਿਹਰਬਾਨੀ ਕਰਕੇ ਇਹਨੂੰ ਵੱਧ ਤੋਂ ਵੱਧ share ਕਰੋ, ਆਪਣੇ ਕਮੈਂਟਸ ਵੀ ਦਿਓ, ਲਾਈਕ ਜਾਂ ਡਿਸਲਾਈਕ ਵੀ ਦਿਓ, ਮੈਨੂੰ ਕੋਈ ਬੁਰਾ ਨਹੀਂ ਲੱਗੇਗਾ, ਪਰ ਇੱਥੇ ਆਪਣਾ ਕਮੈਂਟਸ ਜ਼ਰੂਰ ਦਿਓ, ਲਾਈਕ ਵੀ ਕਰੋ। ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਜੈ ਭੀਮ, ਜੈ ਭਾਰਤ।